ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਪਾਕਿਸਤਾਨ।
ਨਾਮ ਹਨੀ ਕੋਹਲੀ ਹੈ ਜੀ। ਸਾਡੀ ਨਿਊ ਜਨਰੇਸ਼ਨ ਸੋਸਾਇਟੀ ਵੱਲੋਂ ਅੱਜ ਭੱਟੀਆਂ ਹਜ਼ੂਰੀ ਬਾਗ ਤੋਂ ਕੈਂਡਲ ਮਾਰਚ ਕੱਢਿਆ ਗਿਆ ਹੈ ਜਲੰਧਰ ਬਾਈਪਾਸ ਚੌਕ ਤੱਕ ਦਾ, ਜਿਹੜਾ ਕਿ ਪਹਿਲਗਾਮ ਵਿੱਚ ਬੜਾ ਹੀ ਮੰਦਭਾਗੀ ਘਟਨਾ ਹੋਈ ਹੈ। ਆਤੰਕਵਾਦੀਆਂ ਵੱਲੋਂ ਬੇਕਸੂਰ ਲੋਕ ਸੈਲਾਨੀ ਜਿਹੜੇ ਵਿਚਾਰੇ ਘੁੰਮਣ ਗਏ ਸੀਗੇ, ਉਹਨਾਂ ਨੂੰ ਮਾਰ ਦਿੱਤਾ ਗਿਆ ਹੈ ਔਰ ਜਾਣ ਕੇ ਹਿੰਦੂਆਂ ਨੂੰ ਕੈਂਡੀਡੇਟ ਕੀਤਾ ਗਿਆ ਹੈ ਇਹਨਾਂ ਵੱਲੋਂ। ਅਸੀਂ ਤਾਂ ਪ੍ਰਧਾਨ ਮੰਤਰੀ ਮੋਦੀ ਸਾਹਿਬ ਤੋਂ ਇਹੀ ਚਾਹੁੰਦੇ ਹਾਂ ਆਸ਼ਵਾਸਨ ਕਿ ਇਹਨਾਂ ਨੂੰ ਲੱਭ ਲੱਭ ਕੇ ਮਾਰਿਆ ਜਾਵੇ ਔਰ ਤਾਂ ਕਿ ਇਹਨਾਂ ਦੇ ਅੱਗੇ ਤੋਂ ਕਦੀ ਵੀ ਇਹਨਾਂ ਦਾ ਹੌਸਲਾ ਨਾ ਪੈ ਸਕੇ ਹਿੰਦੂਆਂ ਨੂੰ ਟਾਰਗੇਟ ਕਰਨ ਦਾ।
ਲੱਗਦਾ ਨਹੀਂ ਹਿੰਦੁਸਤਾਨ ਸਾਰਾ ਬਾਹਰ ਨਿਕਲਿਆ ਆਇਆ, ਸੜਕਾਂ ਤੇ ਆਇਆ ਪਿਆ, ਦੇਖੋ ਉਹਨੂੰ ਲੈ ਕੇ ਕੀ ਕਹਿਣਾ?
ਨਾਲੇ ਮੋਦੀ ਸਾਹਿਬ ਨੂੰ ਇਹ ਵੀ ਦੇਖਣਾ ਚਾਹੀਦਾ, ਪੂਰੇ ਇੰਡੀਆ ਦੇ ਵਿੱਚ ਜਿਹੜੇ ਹਿੰਦੂ ਭਾਈਚਾਰੇ, ਸਾਰੇ ਭਾਈਚਾਰੇ 'ਚ ਇੰਨਾ ਰੋਸ ਆ ਵੀ ਇੱਦਾਂ ਕਰਨਗੇ ਜਿਹੜਾ ਆਤੰਕਵਾਦੀ ਕਰ ਰਹੇ ਨੇ ਤੇ ਲੋਕੀ ਦੇ ਡਰ ਦੇ ਹਿਸਾਬ ਨਾਲ ਕਦੀ ਜਾਣਗੇ ਹੀ ਨਹੀਂ ਉੱਥੇ। ਉਹ ਵਿਚਾਰੇ ਬੇਕਸੂਰ ਲੋਕ ਉੱਥੇ ਘੁੰਮਣ ਫਿਰਨ ਗਏ ਆ, ਆਪਣੀ ਛੁੱਟੀਆਂ ਮਨਾਉਣ ਗਏ ਆ। ਔਰ ਇਹ ਸਾਰਾ ਕੁਝ ਕੀਤਾ ਜਾ ਰਿਹਾ ਜੀ। ਜਦੋਂ ਵੀ ਅਮਰਨਾਥ ਯਾਤਰਾ ਸ਼ੁਰੂ ਹੁੰਦੀ ਹੈ, ਆਤੰਕਵਾਦੀਆਂ ਵੱਲੋਂ, ਇਹਨਾਂ ਵੱਲੋਂ ਜਾਣ ਕੇ ਇਹ ਘਟਨਾ ਕੀਤੀ ਜਾਂਦੀ ਹੈ ਵੀ ਹਿੰਦੂ ਜਿਹੜੇ ਨੇ ਡਰ ਜਾਣ ਔਰ ਅਮਰਨਾਥ ਯਾਤਰਾ 'ਤੇ ਜਾ ਨਾ ਸਕਣ।
ਕੀ ਸਰਕਾਰਾਂ ਨੂੰ ਕੀ ਮੰਗ ਕਰਦੇ ਜੰਗ ਨੂੰ ਲੈ ਕੇ ਵੀ ਕੀ ਜਵਾਬ ਦੇਣਾ ਚਾਹੀਦਾ?
ਅਸੀਂ ਤਾਂ ਇਹੀ ਕਹਿੰਦੇ ਆ ਜੀ, ਉੱਥੇ ਵੱਧ ਤੋਂ ਵੱਧ ਸਿਕਿਉਰਿਟੀ ਵਧਾਈ ਜਾਵੇ। ਜਿੰਨੇ ਵੀ ਜਾਂਦੇ ਆ ਸ਼ਰਧਾਲੂ ਜਾਂਦੇ, ਮੱਥਾ ਟੇਕਣ ਜਾਂਦੇ ਆ ਅਮਰਨਾਥ ਜਾਂ ਜਿਹੜੇ ਘੁੰਮਣ ਜਾਂਦੇ ਨੇ ਵਿਚਾਰੇ ਇੱਧਰ ਉੱਧਰ, ਇਹਨਾਂ ਦੀ ਸਿਕਿਉਰਿਟੀ ਵਧਾਈ ਜਾਵੇ ਔਰ ਜਿਹੜੇ ਆਤੰਕਵਾਦੀਆਂ ਨੂੰ ਇਕੱਲੇ ਨੂੰ ਲੱਭ ਲੱਭ ਕੇ ਚੌਂਕ ਦੇ ਵਿੱਚ ਖੜ੍ਹਾ ਕੇ ਗੋਲੀ ਮਾਰੀ ਜਾ ਸਕੇ।
ਜਿਨ੍ਹਾਂ ਨੂੰ ਮਾਰਿਆ ਗਿਆ ਵਾ ਤੇ ਉਹਨਾਂ ਦੇ ਪਰਿਵਾਰ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਤਾਂ ਇਹੀ ਚਾਹੁੰਦੇ ਹਾਂ ਜੀ, ਵਿਚਾਰੇ ਜਿਹੜੇ ਬੇਕਸੂਰ ਬੰਦਿਆਂ ਨੂੰ ਮਾਰਿਆ ਗਿਆ, ਸਰਕਾਰ ਉਹਨਾਂ ਨੂੰ ਮੁਆਵਜ਼ਾ ਦੇਵੇ, ਉਹਨਾਂ ਨੂੰ ਸਰਕਾਰੀ ਨੌਕਰੀ ਦੇਵੇ ਤਾਂ ਕਿ ਉਹਨਾਂ ਦੇ ਜਿਹੜੇ ਪਰਿਵਾਰ ਦੇ ਮੈਂਬਰ ਖਤਮ ਹੋਏ, ਉਹਨਾਂ ਦਾ ਘਰ ਪਰਿਵਾਰ ਚੱਲ ਸਕੇ ਜੀ।
ਕੀ ਨਾਮ ਹੈ ਤੁਹਾਡਾ, ਜਿਹੜਾ ਅੱਜ ਕੈਂਡਲ ਮਾਰਚ ਕੱਢ ਰਹੇ ਹੋ, ਕਿਹਨਾਂ ਵੱਲੋਂ ਕੱਢ ਰਹੇ, ਕੀ ਕਹਿਣਾ ਚਾਹੁੰਦੇ ਹੋ?
ਸਾਡੀ New Generation Welfare Society ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਜੈ ਹਿੰਦ ਜੀ। ਅਸੀਂ ਅੱਜ ਇਹ ਕੈਂਡਲ ਮਾਰਚ ਕੱਢ ਰਹੇ ਆ ਜਿਹੜਾ ਪੁਲਵਾਮਾ ਦੇ ਵਿੱਚ, ਪਹਿਲਗਾਮ ਦੇ ਵਿੱਚ ਜਿਹੜਾ ਅਟੈਕ ਹੋਇਆ ਵਾ ਜੰਮੂ ਕਸ਼ਮੀਰ ਦੇ ਵਿੱਚ, ਉਹਦੇ ਵਿੱਚ ਜਿਹੜੇ ਟੂਰਿਸਟ ਬੰਦਿਆਂ ਨੂੰ ਮਾਰਿਆ ਗਿਆ ਵਾ, ਉਹ ਬਹੁਤ ਨਿੰਦਣਯੋਗ ਹੈ। ਅਸੀਂ ਸਰਕਾਰ ਨੂੰ ਕਹਿੰਦੇ ਆ ਵੀ ਸਾਨੂੰ ਸਿਰਫ ਜਿਹੜੇ ਨੌਜਵਾਨ ਆ ਹਿੰਦੁਸਤਾਨ ਦੇ, ਉਹਨਾਂ ਨੂੰ ਸਿਰਫ 1 ਘੰਟੇ ਦਾ ਸਮਾਂ ਦਿੱਤਾ ਜਾਵੇ, 1 ਘੰਟੇ ਦੇ ਵਿੱਚ ਪਾਕਿਸਤਾਨ ਦਾ ਨਾਮੋ ਨਿਸ਼ਾਨ ਖਤਮ ਕਰ ਦਾਂਗੇ।
ਅੱਜ ਦੇ ਕਿੱਥੋਂ ਕੈਂਡਲ ਮਾਰਚ ਚਾਲੂ ਕੀਤਾ, ਕਿੱਥੇ ਖਤਮ ਕੀਤਾ?
ਅਸੀਂ ਭੱਟੀਆ ਹਜੂਰੀ ਬਾਗ ਤੋਂ ਜੀ ਕੈਂਡਲ ਮਾਰਚ ਸ਼ੁਰੂ ਕੀਤਾ, ਜਲੰਧਰ ਬਾਈਪਾਸ ਚੌਂਕ, ਬਾਬਾ ਅੰਬੇਡਕਰ ਸਾਹਿਬ ਚੌਂਕ ਦੇ ਵਿੱਚ ਆ ਕੇ ਬੰਦ ਕੀਤਾ ਜੀ।
ਹੋਰ ਕਿੱਦਾਂ ਦਾ ਲੱਗ ਰਿਹਾ ਵੀ ਜਿਹੜੀ ਯਾਤਰਾ ਹੁਣ ਅਮਰਨਾਥ ਦੀ, ਫਰਕ ਪਊਗਾ ਉਹਨੂੰ ਲੈ ਕੇ?
ਬਿਲਕੁਲ ਪਊਗਾ ਜੀ, ਅਮਰਨਾਥ ਦੀ ਯਾਤਰਾ ਨੂੰ ਫਰਕ ਪਾਉਣ ਲਈ ਇਹ ਸਾਰੀ ਸਾਜ਼ਿਸ਼ ਕੀਤੀ ਗਈ ਹੈ ਜੀ ਪਾਕਿਸਤਾਨ ਵੱਲੋਂ।
ਕਿੱਦਾਂ ਦਾ ਮਾਹੌਲ ਹੋ, ਤੁਸੀਂ ਕੀ ਕਹਿਣਾ ਚਾਹੋਗੇ, ਆਪਣੇ ਸਰਕਾਰਾਂ ਨੂੰ ਕੀ ਕਹਿਣਾ ਚਾਹੋਗੇ, ਕੀ ਹੋਣਾ?
ਸਰਕਾਰਾਂ ਨੂੰ ਇਹੀ ਕਹਿਣਾ ਚਾਹਾਂਗੇ ਜੀ ਵੀ ਜਿੱਥੇ ਪਤਾ ਵਾ ਵੀ ਉੱਥੋਂ ਦੀ ਇੰਨੇ ਪੈਸੇ ਆਉਂਦੇ ਆ, ਸਾਰੇ ਉੱਥੇ ਘੁੰਮਣ ਫਿਰਨ ਜਾਂਦੇ ਆ, ਉਹ ਸਰਕਾਰ ਨੂੰ ਇੰਨਾ ਪੈਸਾ ਉੱਥੋਂ ਇਕੱਠਾ ਹੁੰਦਾ ਵਾ, ਸਰਕਾਰ ਨੂੰ ਉੱਥੇ ਸਿਕਿਉਰਿਟੀ ਦਾ ਵੀ ਜ਼ਰੂਰ ਜਿਹੜਾ ਪ੍ਰਬੰਧ ਕਰਨਾ ਚਾਹੀਦਾ ਸੀ। ਕੋਈ ਵੀ ਉੱਥੇ ਆਰਮੀ ਦਾ, ਕੋਈ BSF ਦਾ ਕੋਈ ਵੀ ਬੰਦਾ ਉੱਥੇ ਨਹੀਂ ਸੀ। ਜੇ ਕੋਈ ਵੀ ਉੱਥੇ ਦੋ ਚਾਰ ਵੀ ਬੰਦੇ ਹੁੰਦੇ, ਕਿਸੇ ਵੀ ਆਰਮੀ ਦੇ ਹੁੰਦੇ ਜਾਂ ਕਿਸੇ ਵੀ ਸਿਕਿਉਰਿਟੀ ਦੇ ਹੁੰਦੇ, ਤਾਂ ਇੱਦਾਂ ਦਾ ਕੁਝ ਨਾ ਹੁੰਦਾ, ਬਹੁਤ ਜ਼ਿਆਦਾ ਫਰਕ ਪੈਂਦਾ।
ਅਮਿਤ ਸ਼ਾਹ ਜਾ ਕੇ ਆਏ ਉੱਥੇ, ਆਪਣਾ ਭਰੋਸਾ ਕਰਕੇ ਆਏ, ਕੀ
ਗ੍ਰਹਿ ਮੰਤਰੀ ਤੋਂ ਕੀ ਆਸ਼ਵਾਸਨ ਚਾਹੁੰਦੇ ਹੋ ਤੁਸੀਂ?
ਗ੍ਰਹਿ ਮੰਤਰੀ ਤੋਂ ਤਾਂ ਆਪਾਂ ਇਹੀ ਕਹਿੰਦੇ ਆ ਜੀ, ਮੋਦੀ ਸਾਹਿਬ ਆ ਆਪਣੇ ਗ੍ਰਹਿ ਮੰਤਰੀ ਆ, ਅਮਿਤ ਸ਼ਾਹ ਜੀ ਆ, ਵੀ ਇਹ ਜਿਹੜੇ ਹੈਗੇ ਆ ਆਤੰਕਵਾਦ ਨੂੰ ਖਤਮ ਕਰਨ ਬਿਲਕੁਲ, ਜਿਹੜਾ ਇੱਦਾਂ ਨਹੀਂ ਹੋਣਾ ਚਾਹੀਦਾ ਵਾ। ਜਿਹੜੇ ਵਪਾਰੀ ਵਿਚਾਰੇ ਘੁੰਮਣ ਗਏ ਆ, ਆਮ ਬੰਦੇ ਜਿਹੜੇ ਪੈਸੇ ਇਕੱਠੇ ਕਰ ਕਰਕੇ ਘੁੰਮਣ ਗਏ ਵੀ ਅਸੀਂ ਘੁੰਮਣ ਜਾਣਾ ਜੀ ਜੰਮੂ ਕਸ਼ਮੀਰ, ਉਹ ਘੁੰਮਣ ਫਿਰਨ ਵਾਸਤੇ ਗਏ ਬੰਦਿਆਂ ਨੂੰ ਮਾਰ ਦਿੱਤਾ ਵਾ, ਬਹੁਤ ਗਲਤ ਹੋਇਆ ਜੀ। ਇਹਦੀ ਜਾਣਕਾਰੀ ਜਿਹੜੀ ਆ ਸਰਕਾਰ ਨੂੰ, ਇੰਟੈਲੀਜੈਂਸੀ ਨੂੰ ਹੋਣੀ ਚਾਹੀਦੀ ਸੀ। ਜੇ ਆਪਣੀ ਸਰਕਾਰ ਦੀ ਇੰਟੈਲੀਜੈਂਸੀ ਹੈਗੀ ਆ ਵਾ, ਸਭ ਕੁਝ ਜੇ ਪਤਾ ਹੁੰਦਾ ਵਾ, ਤਾਂ ਸਰਕਾਰ ਨੂੰ ਇਹ ਵੀ ਪਤਾ ਹੋਣਾ ਚਾਹੀਦਾ ਸੀਗਾ ਵੀ ਇਹ ਹਮਲਾ ਹੋ ਸਕਦਾ ਵਾ ਤੇ ਕਿੱਦਾਂ ਰੋਕਿਆ ਜਾਵੇ।
ਹਿੰਦੂਆਂ ਨੂੰ ਟਾਰਗੇਟ ਬਣਾਇਆ ਗਿਆ, ਕਿੱਦਾਂ ਲੱਗ ਰਿਹਾ ਹਿੰਦੂਆਂ ਟਾਰਗੇਟ?
ਹਿੰਦੂਆਂ ਨੂੰ ਟਾਰਗੇਟ ਬਣਾਇਆ ਗਿਆ ਜੀ। ਇਹ ਜਿੱਦਾਂ ਅਮਰਨਾਥ ਯਾਤਰਾ ਵਾ, ਜਦੋਂ ਵੀ ਅਮਰਨਾਥ ਯਾਤਰਾ ਸ਼ੁਰੂ ਹੁੰਦੀ ਆ, ਉਦੋਂ ਹਮੇਸ਼ਾ ਹੀ ਇਹ ਕੀਤਾ ਜਾਂਦਾ ਵਾ ਵੀ ਜਿਹੜੀ ਹਿੰਦੂ ਆ ਮੱਥਾ ਟੇਕਣ ਵਾਸਤੇ ਆ ਰਹੇ ਆ, ਉਹਨਾਂ ਨੂੰ ਡਰਾਇਆ ਜਾਵੇ, ਉਹਨਾਂ 'ਚ ਸਹਿਮ ਦਾ ਮਾਹੌਲ ਪੈਦਾ ਕੀਤਾ ਜਾਵੇ। ਇਸ ਵਾਸਤੇ ਇਹ ਸਭ ਕੁਝ ਕੀਤਾ ਜਾਂਦਾ ਵਾ ਜੀ।
ਸਰ, ਆਤੰਕਵਾਦੀਆਂ ਨੇ ਅੱਜ ਜ਼ਿੰਮੇਵਾਰੀ ਲਈ ਆ ਵੀ ਇਹ ਸਾਰਾ ਕੁਝ ਇਹ ਅਸੀਂ ਕੀਤਾ ਵਾ, ਇਸ ਬਾਰੇ ਕੀ ਕਹਿਣਾ ਚਾਹੋਗੇ?
ਆਤੰਕਵਾਦੀਆਂ ਨੇ ਜ਼ਿੰਮੇਵਾਰੀ ਲਈ ਆ ਵੀ ਅਸੀਂ ਕੀਤਾ ਵਾ। ਅਸੀਂ ਇਸੇ ਵਾਸਤੇ ਕਹਿ ਰਹੇ ਆ ਵੀ ਸਾਨੂੰ ਵੀ ਸਰਕਾਰ ਦੇਸ਼ ਦੇ ਜਿਹੜੇ ਨੌਜਵਾਨ ਆ, ਹਿੰਦੁਸਤਾਨ ਦੇ ਜਿਹੜੇ ਨਵੀਂ ਪੀੜ੍ਹੀ ਆ, ਉਹਨੂੰ ਟਾਈਮ ਦੇਵੇ, 1 ਘੰਟੇ ਦਾ ਟਾਈਮ ਦੇਵੇ ਵੀ ਪਾਕਿਸਤਾਨ ਤੋਂ ਆਪਣੀ ਆਰਮੀ ਹਟਾ ਲਵੇ। 1 ਘੰਟੇ ਦੇ ਵਿੱਚ ਸਾਰਾ ਪਾਕਿਸਤਾਨ ਖਤਮ ਕਰਨ ਦੀ ਹਿੰਮਤ ਰੱਖਦਾ ਵਾ ਜਿਹੜਾ ਯੂਥ ਹੈਗਾ ਵਾ।
ਜੀ, ਮੇਰਾ ਨਾਮ ਪਵਨ ਭੋਲਾ। ਅੱਜ ਯੂਥ ਵੱਲੋਂ ਜਿਹੜਾ ਇਹ ਕੈਂਡਲ ਮਾਰਚ ਕੱਢਿਆ ਗਿਆ, ਜਿਹੜਾ ਆਪਣਾ ਪਹਿਲਗਾਉਂ ਦੇ ਅੰਦਰ 28 ਜਿਹੜੇ ਸਾਡੇ ਹਿੰਦੁਸਤਾਨੀ ਔਰ ਹਿੰਦੂ ਭਾਈਚਾਰੇ ਦੇ ਜਿਹੜੇ ਸਾਡੇ ਨੌਜਵਾਨਾਂ ਨੂੰ ਗੋਲੀਆਂ ਮਾਰੀਆਂ ਗਈਆਂ, ਉਹਨਾਂ 'ਚ ਇੱਕ ਨੌਜਵਾਨ ਬਹੁਤ ਜ਼ਿਆਦਾ ਜਿਹੜਾ ਇੱਕ ਅਫਸਰ ਹੀ ਸੀਗਾ। 6 ਦਿਨ ਪਹਿਲਾਂ ਉਹਦੀ ਮੈਰਿਜ ਹੋਈ ਸੀਗੀ। ਔਰ ਉਸ ਤੋਂ ਬਾਅਦ ਇੰਨਾ ਹੋਣ ਤੋਂ ਬਾਅਦ ਸਾਡੇ ਇੱਥੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਉੱਥੇ ਦੂਸਰੇ ਦਿਨ ਪਹੁੰਚਦੇ ਆ, ਮੀਟਿੰਗ ਕਰ ਰਹੇ ਆ ਔਰ ਅੱਤਵਾਦੀ ਸ਼ਰੇਆਮ ਇੱਕ ਕਹਿ ਰਹੇ ਆ ਕਿ ਅਸੀਂ ਇਹ ISI ਏਜੰਟਾਂ ਨੇ ਜਿਹੜਾ ਇਹ ਕਿ ਕੰਮ ਕੀਤਾ ਹੈਗਾ, ਉਹਨਾਂ ਤੇ ਐਕਸ਼ਨ ਲਿੱਤਾ ਜਾ ਰਿਹਾ। ਔਰ ਐਕਸ਼ਨ ਖਾਲੀ ਇਹ ਨਹੀਂ ਹੋਣਾ ਚਾਹੀਦਾ ਕਿ ਆਪਾਂ ਜੋ ਕਰ ਦਿੱਤਾ ਉਹਨੂੰ ਕਾਨੂੰਨੀ ਕਾਰਵਾਈ ਦੇ ਨਾਲ, ਕਿ ਸਾਡੇ ਦੇਸ਼ ਦੇ ਜਿਹੜੇ ਹਿੰਦੁਸਤਾਨਾਂ ਨੂੰ ਪੁੱਛ ਕੇ ਗੋਲੀਆਂ ਮਾਰੀਆਂ ਗਈਆਂ ਕਿ ਇਹ ਇੱਥੇ ਜਾ ਕੇ, ਔਰ ਉਹਨਾਂ ਨੂੰ ਵੀ ਇਹ ਪੁੱਛ ਕੇ ਮਾਰਨਾ ਚਾਹੀਦਾ ਵਾ ਕਿ ਕਿੱਦਾਂ ਤੁਸੀਂ ISI ਦੇ ਨਾਲ ਜਿਹੜਾ ਸ਼ਰੇਆਮ ਕਹਿ ਰਿਹਾ ਕਿ ਮੈਂ ਰਲਿਆ ਹੋਇਆ, ਉਹਨੂੰ ਆਪਾਂ ਇੱਕ ਹਸਪੀਟਲ ਦੇ ਵਿੱਚ ਪਾ ਕੇ ਉਹਦਾ ਟਰੀਟਮੈਂਟ ਕਰ ਰਹੇ ਹਾਂ, ਉਹਨੂੰ ਜੁੱਤੀਆਂ ਕਿਉਂ ਨਹੀਂ ਮਾਰ ਰਹੇ? ਔਰ ਬਾਕੀ ਉਹਦੇ ਤੋਂ ਸਾਰਾ ਕੁਝ ਕਢਵਾ ਕੇ ਇੱਕ ਇੱਕ ਨੂੰ ਪਾਕਿਸਤਾਨ ਚੋਂ ਕੱਢ ਕੇ ਗੋਲੀਆਂ ਕਿਉਂ ਨਹੀਂ ਵੱਜ ਰਹੀਆਂ? ਕਿ ਆਪਣਾ ਹਿੰਦੁਸਤਾਨ ਇੰਨਾ ਕਮਜ਼ੋਰ ਹੋ ਗਿਆ? ਮੋਦੀ ਸਾਹਿਬ ਕਹਿ ਰਹੇ ਆ ਕਿ ਆਪਾਂ ਇਹ ਕਰਾਂਗੇ। ਹਿੰਦੂ ਮਤਲਬ ਸਾਡੇ ਦੇਸ਼ ਦਾ ਅਗਰ ਪ੍ਰਧਾਨ ਮੰਤਰੀ ਵੀ ਹਿੰਦੂ ਹੈ ਔਰ ਹਿੰਦੂ ਦੀ ਬਹੁਤ ਜ਼ਿਆਦਾ ਉਹ ਰੱਖਿਆ ਕਰ ਰਿਹਾ, ਤੇ ਹਿੰਦੂਆਂ ਨੂੰ ਬਚਾਉਣ ਲਈ ਉੱਥੇ ਸਿਕਿਉਰਿਟੀ ਕਿਹੜੀ ਰੱਖੀ ਗਈ ਹੈ ਜੀ? ਇਹ ਦੱਸਣਾ ਚਾਹੀਦਾ ਮੋਦੀ ਸ਼ਾਹ ਜੀ ਨੂੰ ਕਿ ਪਹਿਲਾਂ ਜਿਹੜਾ ਕੰਮ ਕਰਨ ਵਾਲੇ ਨੇ, ਤੁਸੀਂ ਜਿਹੜੀਆਂ ਬਾਕੀ ਯਾਤਰਾਵਾਂ ਕਰਦੇ ਹੋ, ਪੂਰੇ ਦੌਰੇ ਕਰਦੇ ਹੋ, ਉਹਨਾਂ ਨੂੰ ਬੰਦ ਕਰਕੇ ਪਹਿਲਾਂ ਜਿਹੜਾ ਇੱਥੇ ਤੁਸੀਂ ਰਾਸ਼ਟਰਪਤੀ ਰਾਜ ਜਿਹੜਾ ਹਟਾਇਆ ਗਿਆ, ਉਹਦੀ ਜਗ੍ਹਾ ਤੇ ਉੱਥੇ ਕੋਈ ਇੱਦਾਂ ਦੀ ਸਿਕਿਉਰਿਟੀ ਵੀ ਲਗਾਓ ਜਿਹੜੀ ਬਹੁਤ ਜ਼ਿਆਦਾ ਟਾਈਟ ਹੋਵੇ। ਉੱਦਾਂ ਕਹਿੰਦੇ ਆ ਕਿ ਆਪਾਂ ਬਾਰਡਰ ਦੇ ਵਿੱਚੋਂ ਕੋਈ ਵੀ ਛੋਟਾ ਪਿੰਨ ਨਹੀਂ ਨਿਕਲ ਸਕਦੀ। ਇਹ ਅੱਤਵਾਦੀ ਆਏ ਕਿੱਥੋਂ, ਇਹਨਾਂ ਕੋਲ ਹਥਿਆਰ ਕਿੱਥੋਂ ਦੀ ਆਏ ਜੀ? ਇਹ ਵੀ ਪਤਾ ਲਗਾਇਆ ਜਾ ਸਕਦਾ। ਅੱਜ ਸਕੈਚ ਕਰਵਾ ਰਹੇ ਹਾਂ ਆਪਾਂ ਉਹਨਾਂ ਦੀਆਂ ਫੋਟੋਆਂ ਕਿ ਆਹ ਆਹ ਵਾਲੇ ਅੱਤਵਾਦੀ ਹੈਗੇ ਆ, ਤੇ ਜੇ ਉਹ ਆਪਾਂ ਸਕੈਚ ਕਰਕੇ ਇੰਨੀ ਚੀਜ਼ ਲੱਭ ਰਹੇ ਆ, ਤੇ ਉਹਨਾਂ ਨੂੰ ਅੱਤਵਾਦੀਆਂ ਨੂੰ ਲੱਭ ਕੇ ਗੋਲੀਆਂ ਕਿਉਂ ਨਹੀਂ ਮਾਰ ਰਹੇ? ਹਿੰਦੁਸਤਾਨ ਦੀ ਪੁਲਿਸ ਅਗਰ ਚਾਵੇ, ਆਰਮੀ ਚਾਵੇ, ਬਹੁਤ ਕੁਝ ਕਰ ਸਕਦੀ ਹੈ। ਉਹਨਾਂ ਨੂੰ ਅਥਾਰਟੀ ਦਿਓ।
ਉਹਨਾਂ ਨੂੰ ਅਗਰ ਅਥਾਰਟੀ ਦਓਗੇ ਤੇ ਉਹ ਕੁਝ ਕਰਨਗੇ। ਅੱਧੇ ਤਾਂ ਸਾਡੇ ਨੌਜਵਾਨ ਮਾਰੇ ਜਾਂਦੇ ਆ, ਉਹ ਵਿਚਾਰਿਆਂ ਦੇ ਉਹ ਕੀ ਨਾਮ ਸਿਵੇ ਠੰਡੇ ਨਹੀਂ ਹੁੰਦੇ, ਅੱਗੇ ਹੋਰ ਮਰ ਜਾਂਦੇ ਆ। ਇਹ ਪ੍ਰਤੀ ਦਿਨ ਜਿਹੜਾ ਚੱਲਦਾ ਰੀਤੀ ਰਿਵਾਜ ਇਹਨਾਂ ਦਾ ਆ ਰਿਹਾ ਵਾ, ਜਾਂ ਤਾਂ ਪਾਰਟੀਆਂ ਨੂੰ ਇਹ ਆਪਣੇ ਕੋਈ ਕਹਿਣ ਦਾ ਮਤਲਬ ਹੈ ਕਿ ਕ੍ਰੈਡਿਟ ਲੈਣ ਦੇ ਲਈ ਇਹ ਕੁਝ ਕਰ ਰਹੇ ਆ ਕਿ ਆਪ ਹੀ ਬਾਅਦ ਵਿੱਚ ਉਹਨੂੰ ਲੁਕੋ ਵੀ ਆਪ ਹੀ ਰਹੇ ਆ। ਇਦਾਂ ਦੀਆਂ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ। ਦੇਸ਼ ਦਾ ਭਲਾ ਕਰਨ ਦੇ ਲਈ ਹਿੰਦੁਸਤਾਨ ਮੋਦੀ ਸਾਹਿਬ ਦੇ ਨਾਲ ਖੜਾ ਵਾ। ਜੋ ਸਾਡੇ ਨੌਜਵਾਨਾਂ ਕੋਲ ਹੋ ਸਕਦਾ, ਅਸੀਂ ਉਹ ਵੀ ਕਰਨ ਲਈ ਤਿਆਰ ਹਾਂ।